ਮਿਸਤਰੀ ਕਲੀਅਰ ਆ ਯਾਰ।
ਉਹ ਵੜ ਗਿਆ, ਦੇਖੋ ਆ ਰਹੇ ਆ, ਆ ਵੜ ਗਏ। ਆ ਦੇਖੋ ਕਿੰਨੇ ਆਏ। ਸਭ ਦਾ ਮੂੰਹ ਪੱਟ ਰਿਹਾ, ਦੇਖੋ ਦੇਖੋ ਆ ਗਏ। ਹੋਰ ਵੀ ਆ ਪਿੱਛੇ।
ਦੁਕਾਨਾਂ ਤਾਂ ਬੰਦ ਕਰਾਏ ਵੀ ਕੋਈ ਮੂਵੀ ਨਾ ਬਣਾਵੇ।
ਕਾਫੀ ਆ ਗਏ।
ਫਾਇਰ ਕੱਢਿਆ।
ਮੇਰੇ ਫੋਨ ਆ ਰਿਹਾ।
1.5 ਮਿੰਟ ਦੀ ਖਬਰ ਹੈ, 1.5 ਮਿੰਟ ਦੇ, 1.5 ਮਿੰਟ ਚ ਹੋਇਆ ਕਾਂਡ ਹੋਇਆ ਤਾਂ।
ਗੱਡੀਆਂ ਤਾਂ ਪਹਿਲਾਂ ਚੱਲੀ ਗਈਆਂ ਨਾ ਉੱਧਰ ਨੂੰ, ਪਿੱਛੇ ਆ ਗਈਆਂ ਨਾ।
ਗੱਡੀ 'ਚ ਹੋਇਆ ਨਾ ਬੰਦੇ
ਹਾਂਜੀ ਮੈਮ, ਕੀ ਨਾਮ ਆ, ਕੀ ਗੱਲ ਹੋਈ ਹੈ ਦੇਰ ਰਾਤ ਸਾਰੀ ਜਿਹੜੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਤੁਹਾਡੇ ਸੀਸੀਟੀਵੀ ਫੁਟੇਜ, ਮਾਮਲਾ ਕੀ ਹੈ ਪ੍ਰੋਪਰ?
ਮੇਰਾ ਨਾਮ ਹੈ ਸੀਮਾ ਸ਼ਰਮਾ। ਇਸ ਇਲਾਕੇ 'ਚ ਮੈਂ 2002 ਤੋਂ ਕੌਂਸਲਰ ਰਹੀ ਹਾਂ, ਮੇਰੀ ਨੂੰਹ ਰਾਣੀ ਵੀ ਕੌਂਸਲਰ ਰਹੀ ਹੈ। ਪਰ ਸਾਡੀ ਇੱਦਾਂ ਦੀ ਕੋਈ ਕਿਸੇ ਨਾਲ ਦੁਸ਼ਮਣੀ ਨਹੀਂ ਹੈ, ਨਾ ਹੀ ਸਾਡਾ ਕੋਈ ਕਿਸੇ 'ਤੇ ਇੱਦਾਂ ਦਾ ਹੈ ਵੀ ਫਲਾਣਾ ਬੰਦਾ ਸਾਡੇ ਨਾਲ ਕੁਛ ਕਰ ਸਕਦਾ। ਪਰ ਅਸੀਂ ਖੁਦ ਹੀ ਇਸ ਗੱਲ ਦੇ ਵਿੱਚ ਮਹਿਸੂਸ ਕਰ ਰਹੇ ਹਾਂ ਕਿ ਇਹ ਗੱਲ ਹੋਈ ਤਾਂ ਹੋਈ ਕਿਉਂ, ਕਿਉਂਕਿ ਇਹ ਕੋਈ ਛੋਟੀ ਜਿਹੀ ਘਟਨਾ ਨਹੀਂ ਹੈ, ਬਹੁਤ ਵੱਡੀ ਘਟਨਾ ਹੈ, ਤੁਹਾਡੇ ਸਾਹਮਣੇ ਹੈ। FIR lodge ਕਰਾਤੀ, ਪੁਲਿਸ ਆਪਣਾ ਕੰਮ ਕਰੇਗੀ। ਅਸੀਂ ਚਾਹੁੰਦੇ ਹਾਂ ਕਿ ਇਹ ਚੀਜ਼ ਖੰਗਾਲ ਕੇ ਸਾਹਮਣੇ ਲਿਆਵੇ ਪੁਲਿਸ ਵੀ ਕੌਣ ਬੰਦੇ ਸੀ, ਕਿਉਂ ਆਏ, ਕਿਉਂਕਿ ਜੇ ਲੁੱਟ ਖੋਹ ਨਾਲ ਆਉਂਦੇ ਤਾਂ ਉਹਨਾਂ ਨੂੰ 8:30 ਵਜੇ ਕੋਈ ਸਮਾਂ ਨਹੀਂ ਹੁੰਦਾ। ਸਾਰਾ ਬਾਜ਼ਾਰ ਉਹਨਾਂ ਨੇ ਬੰਦ ਕਰਾਇਆ, ਹਥਿਆਰ ਬੰਦ ਸੀ, ਉਹ ਰਿਵਾਲਵਰ ਵੀ ਸੀ ਉਹਨਾਂ ਕੋਲ, ਤਲਵਾਰਾਂ ਵੀ ਸੀ ਨੰਗੀਆਂ ਕੱਢੀਆਂ ਹੋਈਆਂ, ਇੱਟਾਂ ਵੀ ਈਵਨ ਕਿ ਪੇਟੀਆਂ 'ਚ, ਗੱਤੇ ਦੀ ਪੇਟੀਆਂ 'ਚ ਰੱਖ ਕੇ ਲੈ ਕੇ ਆਏ ਨੇ।
ਟੋਟਲ ਕਿੰਨੇ ਲੋਕ ਸੀ?
15 ਤੋਂ 17 ਹੋਣੇ ਜੀ। ਤਿੰਨ ਗੱਡੀਆਂ ਫੁੱਲ ਭਰੀਆਂ ਹੋਈਆਂ ਸੀ ਜਦੋਂ ਬੰਦੇ ਨਿਕਲੇ ਬਾਹਰ, ਲੋਕੀ ਜੋ ਦੱਸ ਰਹੇ। ਇੱਕ ਡਿਜ਼ਾਇਰ ਸੀ ਜੀ, ਇੱਕ XUV 5 ਸੀਗੀ, ਇੱਕ ਫੋਰਚੂਨਰ ਗੱਡੀ ਸੀ।
ਕੀ ਲੱਗਦਾ ਤੁਹਾਡੇ ਉੱਪਰ ਹਮਲਾ ਕਿਉਂ ਹੋਇਆ? ਕੋਈ ਪਹਿਲੇ ਲੜਾਈ ਲੜੂਈ ਹੋਈ?
ਨਹੀਂ, ਮੇਰੀ ਕੋਈ ਲੜਾਈ ਨਹੀਂ, ਕੋਈ ਦੁਸ਼ਮਣੀ ਨਹੀਂ ਕਿਸੇ ਨਾਲ। ਅਸੀਂ ਤਾਂ ਆਪ ਇਸੇ ਗੱਲ ਤੋਂ ਹੈਰਾਨ ਆ ਵੀ ਇਹ ਕਿਉਂ ਹੋਇਆ।
ਕੋਈ ਫਾਇਰਿੰਗ ਵੀ ਹੋਈ ਹੈ ਉਹਦੇ?
ਫਾਇਰਿੰਗ ਉਹਨਾਂ ਨੇ ਹਵਾਈ ਫਾਇਰ ਕੀਤੀ ਹੈ ਜੀ, ਫਿਰ ਅੰਦਰ ਭੱਜ ਕੇ ਆਏ।
ਪਿੰਡਾਂ 'ਚ ਕੀ
ਬਿਲਕੁਲ ਜੀ ਬਿਲਕੁਲ, ਕੀ ਹਾਲਾਤ ਹੋਣਗੇ? ਇਹੀ ਤਾਂ ਅਸੀਂ ਸੋਚਦੇ ਹਾਂ ਵੀ ਜੇ ਇੱਕ ਇੱਦਾਂ ਦੀ ਗੱਲ ਘਟਨਾ ਇੱਥੇ ਵਾਪਰ ਸਕਦੀ ਜਿੱਥੇ ਕਿ ਭਰਿਆ ਵਾ ਇਲਾਕਾ ਹੋਵੇ। ਇਹ ਤਾਂ 84 ਦੇ ਦੰਗਿਆਂ ਨਾਲੋਂ ਵੀ ਜ਼ਿਆਦਾ ਭੈੜਾ ਹਾਲ ਸੀ ਕਿ 84 ਦੰਗਿਆਂ 'ਚ ਕੋਈ ਅੰਦਰ ਨਹੀਂ ਨਾ ਹੁੰਦਾ ਸੀ ਕਿਸੇ ਦੇ।
ਘੱਟੋ ਘੱਟ। ਉਹ ਬੰਦਾ ਬਾਹਰ ਜੋ ਮਰਜ਼ੀ ਕਰਦਾ ਸੀ, ਇਹ ਤਾਂ ਅੰਦਰ ਹੀ ਆ ਕੇ ਸਮਝੋ ਇੱਕ ਕਿਸਮ ਦਾ।
ਕਿੱਦਾਂ ਦੇਖਦੇ ਹੋ ਪਟਿਆਲਾ ਦੇ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਦੇਖ ਕੇ?
ਮੈਂ ਤਾਂ ਕਹਿ ਰਹੀ ਇਸ ਤੋਂ ਜ਼ਿਆਦਾ ਮਾੜੀ ਕੀ ਹੋਏਗੀ? ਉਸ ਟਾਈਮ ਤਾਂ ਹੋਰ ਕੁਝ ਨਹੀਂ ਹੋ ਸਕਦਾ ਸੀ।
ਮੌਕੇ ਤੇ ਪੁਲਿਸ ਆ ਗਈ ਸੀਗੀ ਜੀ?
ਨਹੀਂ, ਪੁਲਿਸ ਲੈ ਕੇ ਅੱਧਾ ਘੰਟਾ ਲੱਗ ਹੀ ਗਿਆ ਜੀ ਆਉਣ ਨੂੰ ਉਹਨਾਂ ਨੂੰ। ਉਹਨੇ ਚਿਰ 'ਚ 8:30 ਵਜੇ।
ਕਿੰਨੇ ਵਜੇ ਦੀ ਘਟਨਾ ਹੈ ਇਹ?
ਮੰਗ ਕੀ ਕਰਦੇ ਹੋ ਤੁਸੀਂ ਉੱਚ ਅਧਿਕਾਰੀਆਂ ਤੋਂ?
ਅਸੀਂ ਉੱਚ ਅਧਿਕਾਰੀਆਂ ਨੂੰ ਇਹੀ ਕਹਾਂਗੇ, ਪ੍ਰਸ਼ਾਸਨ ਅੱਗੇ ਇਹੀ ਮੰਗ ਹੈ ਸਾਡੀ ਕਿ ਜੇ ਅਸੀਂ ਸਿਕਿਉਰਿਟੀ ਪੱਖੋਂ ਉਹਨਾਂ ਨੂੰ ਪੂਰਾ ਇਸ ਇਲਾਕੇ 'ਚ ਵੀ ਧਿਆਨ ਦੇਣਾ ਚਾਹੀਦਾ, ਕਿਉਂਕਿ ਇਸ ਇਲਾਕੇ 'ਚ ਵੀ ਰੋਜ਼ ਵਾਰਦਾਤਾਂ ਹੁੰਦੀਆਂ ਨੇ। ਅਤੇ ਸਾਡੇ ਜਿਹੜਾ ਇਹ ਵਾਲਾ ਕੰਮ ਹੋਇਆ, ਇਹ ਬਹੁਤ ਹੀ ਅਲੱਗ ਤੋਂ ਮੰਦਭਾਗੀ ਘਟਨਾ ਕਹਾਂਗੇ ਆਪਾਂ ਇਹਨੂੰ।
ਤੁਹਾਨੂੰ ਕਿਸੇ ਤੇ ਸ਼ੱਕ ਹੈਗਾ ਜੀ?
ਨਹੀਂ, ਕੋਈ ਸ਼ੱਕ ਨਹੀਂ ਹੈਗਾ ਜੀ, ਮੈਨੂੰ ਕਿਸੇ 'ਤੇ ਕੋਈ ਸ਼ੱਕ ਨਹੀਂ। ਇਹ ਹੋਇਆ ਤਾਂ ਕਿਉਂ ਹੋਇਆ?
ਤੁਸੀਂ ਕਹਿ ਰਹੇ ਹੋ ਚੋਰੀ ਦੇ ਸਿਲਸਿਲੇ 'ਚ ਨਹੀਂ ਹੈ, ਫਿਰ ਕਿਹੜੇ ਸਿਲਸਿਲੇ 'ਚ ਆਏ ਸੀਗੇ ਜੀ?
ਸਰ, ਜੇ ਚੋਰੀ ਦੇ ਸਿਲਸਿਲੇ 'ਚ ਆਉਂਦੇ ਜੀ, ਫਿਰ ਉਹ ਬਾਹਰ ਖੜ੍ਹ ਕੇ ਇੱਦਾਂ ਹੰਗਾਮੇ ਨਹੀਂ ਸੀ ਕਰਦੇ ਕਿ ਤੁਸੀਂ ਦੁਕਾਨਾਂ ਬੰਦ ਕਰੋ, ਸ਼ਟਰ ਬੰਦ ਕਰੋ, ਰੇਹੜੀਆਂ ਵਾਲਿਆਂ ਨੂੰ ਭਜਾ ਦਿਓ, ਸਕੂਟਰ ਵਾਲਿਆਂ ਨੂੰ ਜਿਹੜੇ ਲੰਘ ਰਹੇ ਸੀ ਨਾ, ਉਹਨਾਂ ਨੂੰ ਰੋਕਤਾ ਪਿੱਛੇ ਹੀ ਵੀ ਤੁਸੀਂ ਪਰਾਂ ਨੂੰ ਘੁੰਮ ਕੇ ਚਲੇ
ਦੁਕਾਨਾਂ ਬੰਦ।
15 ਤੋਂ 20 ਬੰਦੇ
ਜਾਓ।
ਤੁਹਾਨੂੰ ਕੀ ਲੱਗਦਾ ਇਹਦੇ ਪਿੱਛੇ ਕਿਸੇ ਪਾਰਟੀ ਦਾ ਹੱਥ ਹੁੰਦਾ ਹੈ?
ਦਰਵਾਜ਼ੇ ਤੋੜ ਲੈਂਦੇ ਜੀ।
ਦੇਖੋ, ਇਹ ਕਿਸੇ ਪਾਰਟੀ ਦਾ ਹੀ ਹੱਥ ਹੋ ਸਕਦਾ ਜੀ, ਇਹ ਤਾਂ ਗੱਲ ਕਲੀਅਰ ਹੀ ਹੈ, ਕੁਛ ਨਾ ਕੁਛ ਤਾਂ ਹੈ। ਅਸੀਂ ਤਾਂ ਕੀ ਕਹਾਂਗੇ ਕਿਸੇ ਪਾਰਟੀ ਦਾ, ਕਹਾਂਗੇ ਪੁਲਿਸ ਇਸ ਗੱਲ ਦੀ ਜਾਂਚ ਕਰੇ।
ਇਹ
ਹੁਣ ਤੁਸੀਂ ਕਿਹੜੀ ਪਾਰਟੀ ਨਾਲ ਬਿਲੋਂਗ ਕਰ ਰਹੇ ਹੋ?
ਅਸੀਂ ਬੀਜੇਪੀ 'ਚੋਂ ਜੀ।
ਮੈਮ, ਕਿੰਨੀ ਦੇਰ ਹੰਗਾਮਾ ਚੱਲਿਆ ਜੀ ਇਹਦਾ ਪੂਰਾ ਜੀ?
ਨੀਅਰ ਅਬਾਊਟ ਬਾਹਰ ਤੋਂ ਜਦੋਂ ਆਏ ਨੇ ਉਹ 15 ਕੁ ਮਿੰਟ ਲੱਗ ਗਏ ਹੋਣੇ ਜੀ ਉਹਨਾਂ ਨੂੰ, ਕਿਉਂਕਿ ਉਹਨਾਂ ਨੇ ਬਾਹਰੋਂ ਹੀ ਭਜਾਏ ਆ ਨਾ ਬੰਦੇ ਪਹਿਲਾਂ।
15 ਮਿੰਟ।
ਮੈਂ ਤਾਂ ਫੇਰ ਦੇਖਿਆ ਨਾ ਵੀ ਕੀ ਹੋ ਗਿਆ ਬਾਹਰ, ਕੀ ਹੋ ਰਿਹਾ। ਇੰਨੇ ਜੋ ਗੇਟ ਨੂੰ ਧੱਕਾ ਮਾਰ ਰਹੇ ਸੀਗੇ, ਉਹਨਾਂ ਤੋਂ ਗੇਟ ਖੁੱਲ੍ਹ ਗਿਆ, ਅੰਦਰ ਨੂੰ ਆ ਗਏ। ਫਿਰ ਆ ਭੰਨ ਤੋੜ ਸਾਰੀ ਕੀਤੀ ਉਹਨਾਂ ਨੇ।
ਕਿੰਨੇ ਲੋਕ ਮੌਜੂਦ?
ਕਿੰਨੇ ਜਣੇ ਸੀਗੇ ਤੁਸੀਂ ਘਰੇ?
ਅਸੀਂ, ਮੇਰੀ ਨੂੰਹ ਰਾਣੀ ਸੀ ਜੀ, ਮੈਂ ਸੀ ਉਸ ਟਾਈਮ, ਮੇਰਾ ਬੇਟਾ ਸੀ ਜੀ, ਦੋ ਮੇਰੇ ਛੋਟੇ ਬੱਚੇ ਆ, ਪੋਤੇ।
ਹਾਂਜੀ ਮੈਮ, ਕੀ ਨਾਮ ਹੈ?
ਮੈਂ ਰਮਾਪੁਰੀ, ਐਕਸ ਐਮਸੀ ਪਟਿਆਲਾ ਤੋਂ।
ਮੈਡਮ, ਕਿੱਦਾਂ ਦੇਖਦੇ ਹੋ ਸੀਮਾ ਸ਼ਰਮਾ ਜੀ ਦੇ ਘਰ ਹਮਲੇ ਨੂੰ ਲੈ ਕੇ, ਕਿੱਦਾਂ ਦੇਖਦੇ ਹੋ ਤੁਸੀਂ?
ਬਹੁਤ ਮੰਦਭਾਗੀ ਘਟਨਾ ਘਟੀ ਹੈ ਜੀ। ਅਸੀਂ 2002 ਤੋਂ ਇਕੱਠੇ ਹਾਂ, ਲੇਕਿਨ ਸਾਨੂੰ ਆਪਣੇ ਕੰਮ ਤੋਂ ਕੰਮ ਹੈ, ਸਾਨੂੰ ਲੋਕਾਂ ਦੇ ਕੰਮ ਤੋਂ ਸਿਰਫ ਉਹਨਾਂ ਦੀ ਲੋਕ ਸੇਵਾ ਕਰਦੇ ਹਾਂ, ਨਾ ਕਿ ਅਸੀਂ ਕਿਸੇ ਨਾਲ ਲੜਾਈ ਝਗੜੇ ਕਰਦੇ ਹਾਂ। ਅਸੀਂ ਉਹਨਾਂ ਦੀ ਲੜਾਈ ਝਗੜੇ ਨਿਪਟਾਉਣ ਜਾਂਦੇ ਹਾਂ। ਲੇਕਿਨ ਰਾਤ ਅਗਰ ਇਹ ਸੋਚ ਲੈਂਦੀ ਵੀ ਸ਼ਾਇਦ ਕੋਈ ਸਮਝੌਤੇ ਪਿੱਛੇ ਆਏ ਆ, ਅੰਦਰ ਵੜ ਜਾਂਦੇ ਔਰ ਸਾਡਾ ਕੋਈ ਨੁਕਸਾਨ ਹੋ ਜਾਂਦਾ, ਤਾਂ ਕੀ ਸਰਕਾਰ ਇਹਦੀ ਭਰਪਾਈ ਕਰ ਪਾਉਂਦੀ ਜੀ? ਸਾਡੇ ਬੱਚੇ ਛੋਟੇ ਛੋਟੇ ਨਾਲ ਸੀ, ਇਹਦਾ ਬੇਟਾ ਨਾਲ ਸੀ, ਬਹੂ ਸੀ, ਵੀ ਕੀ ਕਰਦੀ ਸਰਕਾਰ? ਇੰਨਾ ਮਾੜਾ ਹਾਲ ਲਾਅ ਆਰਡਰ ਦਾ ਅਸੀਂ ਪਹਿਲੀ ਵਾਰ ਦੇਖ ਰਹੇ ਹਾਂ ਆਪ ਦੀ ਸਰਕਾਰ 'ਚ। ਕੋਈ ਬੰਦਾ ਇੱਥੇ ਸੁਰੱਖਿਅਤ ਨਹੀਂ ਹੈ। ਬਹੁਤ ਦੁੱਖ ਦੀ ਗੱਲ ਹੈ ਜੀ ਇਹ ਵੀ ਆਮ ਜਨਤਾ ਨੂੰ ਅੰਦਰ ਆ ਕੇ ਦਰਵਾਜ਼ੇ ਤੋੜ ਕੇ ਇੰਨਾ ਨੁਕਸਾਨ ਕਰ ਦੇਣ ਔਰ ਉਸ ਤੋਂ ਬਾਅਦ ਇਹ ਕਹਿ ਦੇਣ ਜੀ ਹੁਣ ਇਹਦੀ ਤਫਤੀਸ਼ ਚੱਲ ਰਹੀ ਹੈ, ਤਾਂ ਇਸ ਤੋਂ ਪਹਿਲਾਂ ਹੀ ਪੁਲਿਸ ਕਿਉਂ ਅਲਰਟ ਨਹੀਂ ਹੈ? ਰਾਤ ਮੈਸੇਜ ਦੇਣ ਤੋਂ ਅੱਧੇ ਪੌਣੇ ਘੰਟੇ ਬਾਅਦ ਪੁਲਿਸ ਆਈ ਹੈ ਜੀ, ਦੋ ਮੁਲਾਜ਼ਮ ਆਏ ਹੈ। ਉਸ ਤੋਂ ਬਾਅਦ ਹੁਣ ਸਾਰੀ ਤਫਤੀਸ਼ ਸਵੇਰੇ ਆ ਕੇ ਪੁਲਿਸ ਨੇ ਕੀਤੀ ਹੈ। ਰਾਤ 12:30 ਵਜੇ ਤੱਕ ਅਸੀਂ ਇੱਥੇ ਹੀ ਸੀ।
ਤੁਹਾਨੂੰ ਕੀ ਲੱਗਦਾ ਇਹਦੇ ਪਿੱਛੇ ਕੋਈ ਪਾਰਟੀ ਦਾ ਨਹੀਂ ਹੈ?
ਦੇਖੋ, ਇਹ ਤਾਂ ਪੁਲਿਸ ਦਾ ਕੰਮ ਹੈ ਜੀ ਵੀ ਇਹ ਕਿਸੇ ਪਾਰਟੀ ਦਾ ਹੱਥ ਹੈ ਜਾਂ ਇਹ ਕਿਸੇ ਨੇ ਬਦਮਾਸ਼ੀ ਕਰੀ ਹੈ ਜਾਂ ਸਾਨੂੰ ਨੀਵਾਂ ਦਿਖਾਉਣ ਪਿੱਛੇ ਅਸੀਂ ਪਾਰਟੀਆਂ ਚੇਂਜ ਦੇ ਵਿੱਚ ਆਏ ਹਾਂ, ਉਸ ਕਰਕੇ ਹੋਇਆ। ਇਹ ਪੁਲਿਸ ਤਫਤੀਸ਼ ਕਰਕੇ ਦੱਸੇ ਜੀ ਕਿ ਉਹਦੇ ਬਾਰੇ ਅਸੀਂ ਕੁਛ ਨਹੀਂ ਕਹਿ ਸਕਦੇ ਜੀ।
ਲੱਗਦਾ ਨਹੀਂ ਰਿਹਾਇਸ਼ੀ ਇਲਾਕੇ ਦੇ ਵਿੱਚ ਇੱਡੀ ਵੱਡੀ ਵਾਰਦਾਤ ਹੋਣੀ?
ਵੈਸੇ ਤਰ੍ਹਾਂ ਤਾਂ ਕੋਈ ਵੀ ਇਲਾਕਾ ਨਹੀਂ ਬਚਿਆ ਹੋਇਆ ਜੀ ਹੁਣ ਜਿੱਥੇ ਵਾਰਦਾਤਾਂ ਨਹੀਂ ਹੁੰਦੀਆਂ। ਤੁਹਾਡੇ ਸਾਹਮਣੇ ਪਿਛਲੇ ਦਿਨਾਂ ਹੀ ਬੱਸ ਸਟੈਂਡ ਦੇ ਉੱਤੇ ਗੋਲੀਆਂ ਚੱਲੀਆਂ, ਕੋਈ ਵੀ ਇਲਾਕਾ ਨਹੀਂ ਬਚਿਆ ਹੋਇਆ। ਲੇਕਿਨ ਇਹਦੇ ਘਰ 'ਚ ਵਾਰਦਾਤ ਹੋਣੀ ਬਹੁਤ ਇੱਕ ਅਜੀਬ ਜਿਹੀ ਘਟਨਾ ਹੈ। ਜਿਸ ਲੇਡੀਜ਼ ਨੇ ਲੋਕਾਂ ਦੇ ਕੰਮ ਕਰੇ ਹੋਣ ਔਰ ਲੋਕ ਸੇਵਾ ਰੱਜ ਕੇ ਕੀਤੀ ਹੋਏ ਔਰ ਉਹਦੇ ਨਾਲ ਇਹ ਘਟਨਾ ਵਾਪਰ ਜਾਏ, ਇਹ ਮੰਦਭਾਗੀ ਕਹਾਣੀ ਹੈ।
ਕੀ ਮੰਗ ਕੀ ਕਰਦੇ ਹੋ ਸੀਨੀਅਰ ਅਧਿਕਾਰੀ?
ਅਸੀਂ ਬਿਲਕੁਲ ਮੰਗ ਕਰਦੇ ਹਾਂ ਵੀ ਇਹਨੂੰ ਸਾਨੂੰ ਪਤਾ ਕੀਤਾ ਜਾਏ ਵੀ ਇਹ ਘਟਨਾ ਘਟੀ ਕਿਉਂ ਆ ਔਰ ਇਹਦੇ ਘਰ ਹਮਲਾ ਹੋਇਆ ਕਿਉਂ ਆ, ਜਾਨਲੇਵਾ ਹਮਲਾ ਕਿਉਂ ਹੋਇਆ।
ਕਿਤੇ ਨਹੀਂ ਲੱਗਦਾ ਇਹ 2024 ਦੀ ਇਲੈਕਸ਼ਨ ਨੂੰ ਲੈ ਕੇ ਕੁਝ ਹੈ?
ਇਸ ਬਾਰੇ ਵੀ ਅਸੀਂ ਕੁਛ ਨਹੀਂ ਕਹਾਂਗੇ ਜੀ। ਕੁਛ ਹੋ ਸਕਦਾ ਵੀ 2024 ਦੀ ਇਲੈਕਸ਼ਨ ਦੇ ਚੱਕਰ 'ਚ ਸਾਨੂੰ ਕੋਈ ਡਰਾਇਆ ਧਮਕਾਇਆ ਜਾ ਰਿਹਾ। ਅੱਜ ਇਸ ਕੌਂਸਲਰ ਦੇ ਘਰ ਹੋਇਆ, ਕੱਲ੍ਹ ਨੂੰ ਕਿਸੇ ਹੋਰ ਦੇ ਹੋ ਸਕਦਾ। ਇਹ ਕੰਮ ਪੁਲਿਸ ਦਾ ਦੇਖਣਾ ਜੀ।
ਕੀ ਨਾਮ ਆ ਤੇ ਕੀ ਕਹਿਣਾ ਚਾਹੁੰਦੇ ਹੋ? ਅੱਜ ਮੌਕੇ ਤੇ ਪਹੁੰਚੇ ਹੋ ਜਿਹੜੀ ਥਾਂ ਤੇ, ਕੀ ਗੱਲ ਹੋਈ ਹੈ?
ਮੇਰਾ ਨਾਮ ਏਸੀ ਮੁਖਤਿਆਰ ਸਿੰਘ, ਥਾਣਾ ਕੋਤਵਾਲੀ ਪਟਿਆਲੇ ਤੋਂ ਹੈ। ਰਾਤ ਇਨਸੀਡੈਂਟ ਹੋਇਆ ਇੱਥੇ, ਮੈਡਮ ਸ਼ੀਮਾ ਆਪਣੇ ਹੈਗੇ ਸੀਮਾ ਸ਼ਰਮਾ ਜੀ, ਸਾਬਕਾ ਕੌਂਸਲਰ ਨੇ, ਇਹਨਾਂ ਦੇ ਘਰ ਕੋਈ ਭੰਨ ਤੋੜ ਕਰੀ ਹੈ। ਤਿੰਨ ਗੱਡੀਆਂ 'ਚ ਬੰਦੇ ਆਏ ਸੀਗੇ ਅਨਨੋਨ, ਉਹਨਾਂ ਦਾ ਵੈਰੀਫਾਈ ਕਰ ਰਹੇ ਹਾਂ। ਇਹਨਾਂ ਮੈਡਮ ਜੀ ਦਾ ਬਿਆਨ ਲਿਖ ਲਿਆ, ਉਹਦੇ ਮੁਤਾਬਕ ਜੋ ਵੀ ਕਾਰਵਾਈ ਹੈਗੀ ਕਾਨੂੰਨੀ ਉਹ ਅਮਲ 'ਚ ਲਿਆਂਦੀ ਜਾਊਗੀ।
ਕਿੰਨੇ ਲੋਕ ਆਏ ਸੀ ਸਰ?
15 ਤੋਂ 17 ਬੰਦੇ ਦੱਸ ਰਹੇ ਨੇ ਜਿਨ੍ਹਾਂ ਦੇ ਮੂੰਹ ਬੰਨੇ ਸੀਗੇ ਤੇ ਸੀਨੀਅਰ ਅਫਸਰ ਵੀ ਆਏ ਸਾਡੇ ਮੌਕੇ ਤੇ।
ਕੋਈ ਸੀਸੀਟੀਵੀ ਫੁਟੇਜ ਸਰ?
ਚੈੱਕ ਕਰ ਰਹੇ ਹਾਂ ਅਸੀਂ, ਕੁਝ ਲੈ ਲਈ ਅਸੀਂ।
ਕੀ ਅਸਲੇ ਨਾਲ ਆਏ ਸੀ ਜਾਂ ਕਹਿੰਦੇ ਫਾਇਰ ਫੂਰ ਜਾਂ ਕੁਝ?
ਨਹੀਂ, ਫਾਇਰਿੰਗ ਉਹ ਵੈਰੀਫਾਈ ਕਰਾਂਗੇ, ਅਜੇ ਕਲੀਅਰ ਨਹੀਂ ਹੋਇਆ।
ਇਨਵੈਸਟੀਗੇਸ਼ਨ ਚੱਲ ਰਹੀ ਹੈ।
ਇਨਵੈਸਟੀਗੇਸ਼ਨ ਚੱਲ ਰਹੀ ਹੈ।
ਕਿੱਦਾਂ ਦੀ ਕਾਰਵਾਈ ਕਰ ਰਹੇ ਹੋ ਜੀ?
ਬਾਕੀ ਕਾਰਵਾਈ ਮੁਕੱਦਮਾ ਦਰਜ ਕਰ ਰਹੇ ਹਾਂ ਜੀ, ਬਿਆਨ ਲਿਖ ਲਿਆ, ਉਸ ਤੋਂ ਬਾਅਦ ਜੋ ਵੀ ਕਾਰਵਾਈ ਅਗਲੀ ਕਾਰਵਾਈ ਅਮਲ ਚ ਲਿਆਂਦੀ।
ਕੋਈ ਜ਼ਖਮੀ ਇਸ
ਨਹੀਂ, ਜ਼ਖਮੀ ਕੋਈ ਨਹੀਂ, ਸੱਟ ਨਹੀਂ ਕਿਸੇ ਦੀ ਕੋਈ।
ਕਿੰਨੇ ਲੋਕ ਮੌਜੂਦ ਸੀ ਘਰ ਉਸ ਟਾਈਮ?
ਘਰ ਦੇ ਵਿੱਚ ਇਹਨਾਂ ਦੇ ਘਰ ਦੇ ਮੈਂਬਰ ਹੀ ਸੀਗੇ ਸਾਰੇ ਜੀ, ਹੋਰ ਤੇ ਕੋਈ ਨਹੀਂ ਸੀ।
ਕੋਈ ਜਾਨੀ ਮਾਲੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਤੋੜ ਸ਼ੀਸ਼ੇ ਭੰਨ ਤੋੜ ਕਰੀਬ 8:30 ਵਜੇ।
ਕਿੰਨੇ ਵਜੇ ਦੀ ਘਟਨਾ ਹੈ ਜੀ ਇਹ?
ਇਨਵੈਸਟੀਗੇਸ਼ਨ ਆਪਣੀ ਪ੍ਰੋਪਰ।
ਇਨਵੈਸਟੀਗੇਸ਼ਨ ਪ੍ਰੋਪਰ ਚੱਲ ਰਹੀ ਹੈ, ਜੋ ਵੀ ਕਾਰਵਾਈ ਅਗਲੀ ਅਮਲ ਚ ਲਿਆਂਦੀ ਹੈ।